ਝੋਲਾ ਛਾਪ ਡਾਕਟਰਾਂ ਦੇ ਉੱਤੇ ਹੁਣ ਪ੍ਰਸ਼ਾਸਨ ਕਾਰਵਾਈ ਕਰਨ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਜੇਕਰ ਕੋਈ ਵੀ ਡਾਕਟਰ ਹੁਣ ਦੋਸ਼ੀ ਪਾਇਆ ਜਾਂਦਾ ਤਾਂ ਉਸ ਨੂੰ ਪੰਜ ਸਾਲ ਦੀ ਸਜ਼ਾ ਤੇ ਮੋਟਾ ਜੁਰਮਾਨਾ ਜਿਹੜਾ ਲੱਗੇਗਾ। ਤੁਸੀਂ ਸਹੀ ਸੁਣਿਆ। ਅਕਸਰ ਹੀ ਅਸੀਂ ਛੋਟੇ-ਛੋਟੇ ਮੈਡੀਕਲ ਦੁਕਾਨਾਂ ਤੇ ਚਲੇ ਜਾਂਦੇ ਆ ਜਾਂ ਫਿਰ ਅਜਿਹੇ ਹਸਪਤਾਲਾਂ ਦੇ ਵਿੱਚ ਚਲੇ ਜਾਂਦੇ ਆ ਜਿਸ ਦੇ ਵਿੱਚ ਰਜਿਸਟਰਡ ਡਾਕਟਰ ਨਹੀਂ ਹੁੰਦੇ, ਤਾਂ ਅਜਿਹੇ ਡਾਕਟਰ ਜੋ ਕਿ ਥੋੜ੍ਹੇ ਥੋੜ੍ਹੇ ਸਮੇਂ ਦੀ ਮੈਡੀਕਲ ਜੋ ਕਿ ਜਾਣਕਾਰੀ ਲੈ ਕੇ ਆਪਣੇ ਗੋਰਖ ਧੰਦੇ ਨੂੰ ਚਲਾ ਰਹੇ ਹੁੰਦੇ ਨੇ, ਤਾਂ ਉਹਨਾਂ ਦੇ ਲਈ ਹੁਣ ਵੱਡੀ ਤੇ ਅਹਿਮ ਖਬਰ ਹੈ, ਤਾਂ ਉਹ ਆਪਣੇ ਆਪ ਦੇ ਵਿੱਚ ਸੁਧਾਰ ਕਰ ਲੈਣ ਜਾਂ ਆਪਣੇ ਆਪ ਨੂੰ ਰਜਿਸਟਰ ਕਰਵਾ ਲੈਣ, ਕਿਉਂਕਿ ਹੁਣ ਪ੍ਰਸ਼ਾਸਨ ਇਹਨਾਂ ਹੀ ਡਾਕਟਰਾਂ ਦੇ ਉੱਤੇ ਜਿਹੜਾ ਆਪਣਾ ਸਕੰਜਾ ਕੱਸਣ ਜਾ ਰਿਹਾ ਹੈ। ਤਾਂ ਹੁਣ ਪ੍ਰਸ਼ਾਸਨ ਝੋਲਾ ਛਾਪ ਡਾਕਟਰਾਂ ਦੇ ਉੱਤੇ ਵੱਡੀ ਕਾਰਵਾਈ ਕਰੇਗਾ। ਜੇਕਰ ਕੋਈ ਇਸ ਦੇ ਵਿੱਚ ਦੋਸ਼ੀ ਪਾਇਆ ਜਾਂਦਾ ਤਾਂ ਉਸ ਨੂੰ ਪੰਜ ਸਾਲ ਦੀ ਸਜ਼ਾ ਅਤੇ ਜੇਕਰ ਦੋਸ਼ੀ ਜਿਹੜਾ ਆ ਪਾਇਆ ਜਾਂਦਾ ਡਾਕਟਰ ਤਾਂ ਉਸ ਨੂੰ ਮੋਟਾ ਜੁਰਮਾਨਾ ਵੀ ਲੱਗੇਗਾ। ਇਹ ਹਾਲਾਂਕਿ ਝੋਲਾ ਛਾਪ ਡਾਕਟਰਾਂ ਦੇ ਲਈ ਵੀ ਨਹੀਂ ਹੈ, ਇਹ ਰਜਿਸਟਰਡ ਡਾਕਟਰਾਂ ਦੇ ਲਈ ਵੀ ਹੈ। ਰਜਿਸਟਰਡ ਡਾਕਟਰਾਂ ਦੇ ਲਈ ਦੋ ਸਾਲ ਦੀ ਸਜ਼ਾ ਜਿਹੜੀ ਹੈ ਉਹ ਨਿਸ਼ਚਿਤ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਹਸਪਤਾਲਾਂ 'ਚੋਂ ਹਮੇਸ਼ਾ ਹੀ ਲਾਪਰਵਾਹੀ ਕਰਨ ਦੀਆਂ ਖਬਰਾਂ ਨਿਕਲ ਕੇ ਆਉਂਦੀਆਂ ਸਨ, ਜਿਸ ਦੇ ਮੱਦੇਨਜ਼ਰ ਪ੍ਰਸ਼ਾਸਨ ਨੂੰ ਇਹ ਵੱਡੀ ਜਿਹੜੀ ਆ ਕਾਰਵਾਈ ਕਰਨੀ ਪੈ ਰਹੀ ਹੈ ਤੇ ਫੈਸਲਾ ਜਿਹੜਾ ਲਿਆ ਗਿਆ, ਕਿਉਂਕਿ ਹਸਪਤਾਲਾਂ ਦੇ ਵਿੱਚੋਂ ਲਾਪਰਵਾਹੀ ਦੇ ਕਾਰਨ ਜਿਹੜੇ ਮਰੀਜ਼ ਨੇ ਉਹ ਆਪਣੀ ਜਾਨ ਤੋਂ ਜਿਹੜਾ ਆ ਹੱਥ ਧੋ ਲੈਂਦੇ ਨੇ, ਜਿਸ ਨੂੰ ਲੈ ਕੇ ਫਿਰ ਜੋ ਉਹਨਾਂ ਦੇ ਪਰਿਵਾਰਕ ਮੈਂਬਰ ਹੁੰਦੇ ਨੇ ਤਾਂ ਉਹਨਾਂ ਦੇ ਵਿੱਚ ਰੋਸ ਹੁੰਦਾ ਤੇ ਹਸਪਤਾਲ ਨੂੰ ਪੂਰੇ ਰੋਸ ਦਾ ਜਿਹੜਾ ਆ ਸਾਹਮਣਾ ਕਰਨਾ ਪੈਂਦਾ। ਤਾਂ ਹੁਣ ਪ੍ਰਸ਼ਾਸਨ ਉਹਨਾਂ ਡਾਕਟਰਾਂ ਦੇ ਉੱਤੇ ਜਿਹੜੀ ਕਿ ਸਕੰਜਾ ਕੱਸਣ ਜਾ ਰਿਹਾ, ਚਾਹੇ ਉਹ ਰਜਿਸਟਰਡ ਹੋਣ ਤੇ ਚਾਹੇ ਝੋਲਾ ਛਾਪ ਡਾਕਟਰ ਹੋਣ, ਪਰ ਜੋ ਰਜਿਸਟਰਡ ਡਾਕਟਰ ਨੇ ਉਹਨਾਂ ਦੇ ਲਈ ਸਜ਼ਾ ਦੋ ਸਾਲ ਦੀ ਰੱਖੀ ਗਈ ਹੈ ਤੇ ਜੋ ਝੋਲਾ ਛਾਪ ਡਾਕਟਰ ਨੇ, ਜੋ ਰਜਿਸਟਰ ਨਹੀਂ ਹੈ, ਆਪਣੇ ਆਪ ਨੂੰ ਜਿਨ੍ਹਾਂ ਵੱਲੋਂ ਰਜਿਸਟਰ ਨਹੀਂ ਕਰਵਾਇਆ ਗਿਆ ਪਰ ਇਸ ਗੋਰਖ ਧੰਦੇ ਨੂੰ ਚਲਾ ਰਹੇ ਨੇ, ਤਾਂ ਉਹਨਾਂ ਦੇ ਲਈ ਪੰਜ ਸਾਲ ਦੀ ਸਜ਼ਾ ਜਿਹੜੀ ਹੈ ਉਹ ਰੱਖੀ ਗਈ ਹੈ। ਤਾਂ ਹੋਰ ਇਸ ਦੇ ਵਿੱਚ ਕੀ ਜਾਣਕਾਰੀ ਹੈ ਤੁਹਾਨੂੰ ਉਹ ਵੀ ਦੱਸ ਦਿੰਨੇ ਆ। ਇਹ ਮਾਮਲਾ ਚੰਡੀਗੜ੍ਹ ਪ੍ਰਸ਼ਾਸਨ ਦੇ ਧਿਆਨ ਵਿੱਚ ਆਉਂਦਾ ਹੈ, ਕਿਉਂਕਿ ਚੰਡੀਗੜ੍ਹ ਦੇ ਵਿੱਚ ਲਾਪਰਵਾਹੀ ਕਾਰਨ ਮੌਤ ਦੇ ਮਾਮਲਿਆਂ ਦੇ ਵਿੱਚ ਆਮ ਨਾਗਰਿਕਾਂ ਦੇ ਲਈ ਸਜ਼ਾ ਹੁਣ ਪੰਜ ਸਾਲ ਤੱਕ ਵਧਾ ਦਿੱਤੀ ਗਈ ਹੈ, ਜਦੋਂ ਕਿ ਰਜਿਸਟਰਡ ਡਾਕਟਰਾਂ ਦੇ ਲਈ ਇਹ ਸਜ਼ਾ ਦੋ ਸਾਲ ਤੱਕ ਸੀਮਤ ਜਿਹੜੀ ਹੈ ਉਹ ਹੋਏਗੀ। ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਕੁਲੈਕਟਰ ਨਿਤਿਨ ਯਾਦਵ ਨੇ ਰਜਿਸਟ੍ਰੇਸ਼ਨ ਅਥਾਰਟੀ ਦੀ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਇਹ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ। ਤਾਂ ਮੀਟਿੰਗ ਦੇ ਵਿੱਚ ਸਿਹਤ ਸੇਵਾਵਾਂ ਡਾਇਰੈਕਟੋਰੇਟ, ਸਿਹਤ ਮੰਤਰਾਲੇ, ਨਗਰ ਨਿਗਮ ਚੰਡੀਗੜ੍ਹ, ਪੁਲਿਸ ਅਤੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਨੁਮਾਇੰਦਿਆਂ ਨੂੰ ਇੱਕ ਮੀਟਿੰਗ ਦੇ ਵਿੱਚ ਬੁਲਾਇਆ ਸੀ, ਜਿਸ ਦੇ ਵਿੱਚ ਇਹ ਸਾਰੀ ਗੱਲ ਉੱਤੇ ਵਿਚਾਰ ਚਰਚਾ ਜਿਹੜੀ ਹੈ ਉਹ ਕੀਤੀ ਗਈ ਹੈ। ਇਸ ਦੀ ਪਹਿਲੀ ਮੀਟਿੰਗ ਤੇਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਹੋਈ ਸੀ ਤੇ ਆਖਰੀ ਮੀਟਿੰਗ ਦੀ ਕਾਰਵਾਈ ਰਿਪੋਰਟ ਤੇ ਚਰਚਾ ਕੀਤੀ ਗਈ ਸੀ। ਤਾਂ ਹੁਣ ਤੱਕ ਦੀ ਜੋ ਪ੍ਰਗਤੀ ਸਾਂਝ ਕੀਤੀ ਗਈ ਹੈ, ਉਸ ਦੇ ਵਿੱਚ ਇਹ ਖਾਸ ਤੌਰ ਤੇ ਨਿੱਜੀ ਹਸਪਤਾਲਾਂ ਦੁਆਰਾ ਮਰੀਜ਼ਾਂ ਦੇ ਅਧਿਕਾਰਾਂ ਦੇ ਚਾਰਟ ਨੂੰ ਲਾਜ਼ਮੀ ਤੌਰ ਤੇ ਪ੍ਰਦਰਸ਼ਿਤ ਕਰਨਾ ਸ਼ਾਮਲ ਸੀ ਕਿ ਜੇਕਰ ਕੋਈ ਡਾਕਟਰ ਆਪਣਾ ਕਲੀਨਿਕ ਜਾਂ ਫਿਰ ਹਸਪੀਟਲ ਚਲਾਉਂਦਾ ਹੈ ਤਾਂ ਉਸ ਦੇ ਕੋਲ ਕਿਸ ਤਰ੍ਹਾਂ ਦੇ ਮਰੀਜ਼ ਜਿਹੜੇ ਨੇ ਉਹ ਆਉਣੇ ਨੇ। ਜੇਕਰ ਉਹ ਉਸ ਦੀ ਮੁਹਾਰਤ ਰੱਖਦਾ ਹੈ ਜਾਂ ਉਸ ਦੀ ਪੜ੍ਹਾਈ ਕੀਤੀ ਹੋਈ ਹੈ ਤਾਂ ਉਸ ਦੇ ਸੰਬੰਧਿਤ ਹੀ ਮਰੀਜ਼ ਉਹ ਡਾਕਟਰ ਜਿਹੜਾ ਹੈ ਉਹ ਚੈੱਕ ਕਰ ਸਕਦਾ। ਮੀਟਿੰਗ ਦੇ ਵਿੱਚ ਇਹ ਦੱਸਿਆ ਗਿਆ ਕਿ ਸੈਕਟਰ ਸੋਲਾਂ ਸਥਿਤ ਸਰਕਾਰੀ ਮਲਟੀ ਸਪੈਸ਼ਲਿਸਟ ਹਸਪਤਾਲ ਮੈਡੀਕਲ ਸੁਪਰਡੈਂਟ ਨੂੰ ਜੁਰਮਾਨੇ ਦਾ ਜੋ ਕਿ ਮੁਲਾਂਕਣ ਕਰਨ ਦੇ ਲਈ ਜਾਂਚ ਅਧਿਕਾਰੀ ਨਿਯੁਕਤ ਕੀਤਾ ਗਿਆ ਹੈ। ਇਹ ਕਦਮ ਡਾਕਟਰੀ ਲਾਪਰਵਾਹੀ ਜਾਂ ਹੋਰ ਸ਼ਿਕਾਇਤਾਂ ਦੀ ਨਿਰਪੱਖ ਜਾਂਚ ਲਈ ਚੁੱਕਿਆ ਗਿਆ, ਜੋ ਕਿ ਝੋਲਾ ਛਾਪ ਡਾਕਟਰ ਨੇ ਅਤੇ ਉਹਨਾਂ ਦੇ ਉੱਤੇ ਕਾਰਵਾਈ ਹੋਏਗੀ। ਮੀਟਿੰਗ ਦੇ ਵਿੱਚ ਸਥਾਈ ਢਾਂਚਿਆਂ ਦੇ ਵਿੱਚ ਕੰਮ ਕਰਨ ਵਾਲੇ ਜੋ ਨਕਲੀ ਡਾਕਟਰ ਨੇ, ਨਕਲੀ ਡਾਕਟਰਾਂ ਦਾ ਮੁੱਦਾ ਉਠਾਇਆ ਗਿਆ ਜਾਂ ਫਿਰ ਡੀਸੀ ਨੇ ਅਧਿਕਾਰੀਆਂ ਨੂੰ ਅਜਿਹੀਆਂ ਗਤੀਵਿਧੀਆਂ ਦੀ ਡੂੰਘਾਈ ਦੇ ਨਾਲ ਜਾਂਚ ਕਰਨ ਦੀ ਜਿਹੜੇ ਨੇ ਆਦੇਸ਼ ਦਿੱਤੇ ਨੇ ਅਤੇ ਲੋੜ ਦੇ ਅਨੁਸਾਰ ਸਖਤ ਕਾਰਵਾਈ ਕਰਨ ਦੇ ਵੀ ਨਿਰਦੇਸ਼ ਦਿੱਤੇ ਗਏ ਨੇ। ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਚੰਡੀਗੜ੍ਹ ਵਿੱਚ ਕੁੱਲ ਪੰਜ ਸੌ ਨੜਿਨਵੇਂ ਕਲੀਨਿਕ ਸਥਾਪਨਾ ਰਜਿਸਟਰ ਹੋਈਆਂ ਸਨ। ਜੇਕਰ ਨਵੇਂ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਤੇਈ ਤੇ ਚੌਵੀ ਦੇ ਵਿਚਕਾਰ ਇਕੱਤੀ ਪ੍ਰਯੋਗਸ਼ਾਲਾਵਾਂ ਦਾ ਨਿਰੀਖਣ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਦੋ ਨੂੰ ਗੰਭੀਰ ਅੰਤਰਾਂ ਕਾਰਨ ਰੱਦ ਕਰ ਦਿੱਤਾ ਗਿਆ ਸੀ। ਤਾਂ ਇਸ ਤੋਂ ਇਲਾਵਾ ਬਾਈ ਮਾਮਲਿਆਂ ਦੇ ਵਿੱਚ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਜੁਰਮਾਨੇ ਵੀ ਲਗਾਏ ਗਏ ਨੇ। ਤਾਂ ਹੁਣ ਸਖਤ ਆਦੇਸ਼ ਦਿੱਤੇ ਗਏ ਨੇ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ, ਜੇਕਰ ਕੋਈ ਇਸ ਦੇ ਵਿੱਚ ਕੁਤਾਹੀ ਕਰਦਾ ਤਾਂ ਉਸ ਨੂੰ ਮੋਟਾ ਜੁਰਮਾਨਾ ਲੱਗੇਗਾ, ਤਾਂ ਉਹਨਾਂ ਨੂੰ ਪੰਜ ਸਾਲ ਦੀ ਸਜ਼ਾ ਵੀ ਹੋਵੇਗੀ।